ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਬਾਕੀ ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵੀਡੀਓ ਵਿੱਚ ਕੁਝ ਵੀ ਕਮੀ ਲੱਗੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇ ਵੀਡੀਓ ਵਿੱਚ ਕੁਝ ਚੰਗਾ ਲੱਗੇ, ਇੱਕ ਲਾਈਕ ਜ਼ਰੂਰ ਕਰ ਦਿਆ ਕਰੋ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਆਪਣੀ ਜਿਹੜੀ ਵੀਡੀਓ ਆ, ਕਿਸੇ ਭੈਣ ਦੇ ਕਮੈਂਟ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਦੀਦੀ, ਸਾਨੂੰ ਸਾਬਣ ਤੋਂ ਮੈਨੂੰ ਫੇਸ ਤੇ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਆ, ਅਲਰਜੀ ਆ, ਸਾਬਣ ਜਿਹੜਾ ਉਹਨਾਂ ਨੂੰ ਸੂਟ ਨਹੀਂ ਕਰਦਾ ਵਾ, ਤੇ ਮੈਂ ਉਹਦੇ ਸਾਬਣ ਦੀ ਜਗ੍ਹਾ ਤੇ ਕਿਹੜੀ ਚੀਜ਼ ਇਸਤੇਮਾਲ ਕਰਾਂ। ਅੱਜ ਆਪਾਂ ਇਸੇ ਤੇ ਹੀ ਵੀਡੀਓ ਬਣਾਉਂਦੇ ਆ। ਜੇ ਤੁਹਾਨੂੰ ਕਿਸੇ ਤਰ੍ਹਾਂ ਦੀ ਸਾਬਣ ਤੋਂ ਅਲਰਜੀ ਆ, ਤੁਹਾਨੂੰ ਸਾਬਣ ਜਿਹੜਾ ਨਹੀਂ ਸੂਟ ਕਰਦਾ, ਤੇ ਤੁਸੀਂ ਕਿਹੜੀ ਚੀਜ਼ ਲਗਾ ਕੇ ਆਪਣਾ ਜਿਹੜਾ ਫੇਸ ਉਹਨੂੰ ਹਮੇਸ਼ਾ ਸਾਫ਼ ਰੱਖ ਸਕਦੇ ਆ ਔਰ ਪਲੱਸ ਤੁਸੀਂ ਡੇਲੀ ਰੂਟੀਨ ਵਿੱਚ ਲਗਾ ਸਕਦੇ ਆ। ਭਾਵੇਂ ਦਿਨ 'ਚ ਇੱਕ ਵਾਰ ਲਾਓ, ਦੋ ਵਾਰ ਲਾਓ, ਸਾਬਣ ਦੀ ਜਗ੍ਹਾ ਉਸ ਚੀਜ਼ ਨੂੰ ਲਗਾਓਗੇ ਤੇ ਤੁਹਾਨੂੰ ਕੋਈ ਪ੍ਰੋਬਲਮ ਵੀ ਨਹੀਂ ਹੋਊਗੀ ਔਰ ਤੁਹਾਡਾ ਜਿਹੜਾ ਫੇਸ ਆ ਉਹ ਵੀ ਬਿਲਕੁਲ ਇੱਕਦਮ ਜਿਹੜਾ ਵਾ ਆਇਲੀ ਫ੍ਰੀ ਹੋ ਜਾਊਗਾ। ਔਰ ਜੇ ਕੋਈ ਮੈਲ ਵੀ ਰਹਿੰਦੀ, ਆਪਾਂ ਜਿਹੜਾ ਸਾਬਣ ਵਾ ਇਸੇ ਲਈ ਹੀ ਲਗਾਉਂਦੇ ਆਪਣੇ ਫੇਸ ਤੇ ਕਿ ਤਾਂ ਕਿ ਜਿਹੜੀ ਮਿੱਟੀ ਘੱਟਾ ਪਿਆ ਵਾ, ਮੈਲ ਵਾ, ਉਹ ਲੱਥ ਜੇ। ਕਿਹੜੀ ਚੀਜ਼ ਆਪਣੇ ਘਰ ਵਿੱਚ ਹਮੇਸ਼ਾ ਮੌਜੂਦ ਰਹਿੰਦੀ ਹੈ ਤੇ ਆਪਾਂ ਉਹਦਾ ਬਹੁਤਾ ਵਧੀਆ ਫਾਇਦਾ ਲੈ ਸਕਦੇ ਹਾਂ। ਤੇ ਆਪਾਂ ਉਹਦੇ ਨਾਲ ਨਾਲ ਅੱਜ ਇਹ ਵੀ ਦੱਸਾਂਗੇ ਕਿਸ ਤਰ੍ਹਾਂ ਸਿਆਲ ਦੇ ਵਿੱਚ ਜਿਹੜੀ ਆ ਆਪਾਂ ਆਪਣੇ ਹੱਥਾਂ ਦੀ ਮਤਲਬ ਕਿ ਕੇਅਰ ਕਰ ਸਕਦੇ ਹਾਂ, ਕਿਸ ਤਰ੍ਹਾਂ ਆਪਣੇ ਹੱਥਾਂ ਨੂੰ ਆਪਣਾ ਬਹੁਤ ਸੋਹਣੇ ਜਿਹੜੇ ਆ ਸੌਫਟ ਤੇ ਕੋਮਲ ਰੱਖ ਸਕਦੇ ਆ। ਜਦੋਂ ਕਿ ਸਿਆਲ ਦੇ ਵਿੱਚ ਜਿਹੜੇ ਸਾਡੇ ਹੱਥ ਆ ਨਾ, ਹਵਾ ਦੇ ਨਾਲ ਫਟ ਜਾਂਦੇ ਆ, ਮੈਲ ਜੰਮ ਜਾਂਦੀ ਆ, ਕਿਉਂਕਿ ਸਿਆਲ ਦੇ ਵਿੱਚ ਜ਼ਿਆਦਾ ਜਿਹੜੀ ਮੈਲ ਆ ਨਾ, ਉਹ ਲੱਥਦੀ ਨਹੀਂ ਗੀ ਤੇ ਜੰਮ ਜਾਂਦੀ। ਜਦੋਂ ਜੰਮ ਜਾਂਦੀ ਤੇ ਹੱਥ ਜਿਹੜੇ ਆ ਉਹ ਹਲਕੇ ਹਲਕੇ ਕਾਲੇ ਵੀ ਲੱਗਦੇ ਆ ਤੇ ਕਈਆਂ ਦੇ ਤੇ ਫਿਰ ਜਦੋਂ ਪੂਰੇ ਪਾੜ ਪੈ ਪੈ ਕੇ ਫਟ ਜਾਂਦੇ ਆ। ਅੱਜ ਆਪਾਂ ਤੁਹਾਨੂੰ ਇਸ ਤਰ੍ਹਾਂ ਦੀ ਹੀ ਇੱਕ ਚੀਜ਼ ਦੱਸਾਂਗੇ। ਤੇ ਚਲੋ ਸ਼ੁਰੂ ਕਰਦੇ ਆਪਾਂ, ਜ਼ਿਆਦਾਤਰ ਟਾਈਮ ਤੁਹਾਡਾ ਨਾ ਵੇਸਟ ਕਰੀਏ। ਉਸ ਤੋਂ ਪਹਿਲਾਂ ਇੱਕ ਮੈਂ ਖਾਲੀ ਵਾਲੀ ਕੌਲੀ ਲੈ ਲਈ ਆ ਤੇ ਉਹਦੇ ਵਿੱਚ ਜਿਹੜੀ ਆਪਾਂ ਅੱਜ ਤਿੰਨ ਚੀਜ਼ਾਂ ਦਾ ਇਸਤੇਮਾਲ ਕੀਤਾ ਵਾ, ਉਹ ਤਿੰਨ ਚੀਜ਼ਾਂ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਜਿਹੜਾ ਵਾ, ਮੈਂ ਕੋਈ ਵੀ ਦੁੱਧ ਤੁਸੀਂ ਲਓ, ਉਬਾਲਿਆ ਹੋਇਆ ਲਓ, ਕੱਚਾ ਜ਼ਰੂਰੀ ਨਹੀਂ, ਕਿਉਂਕਿ ਡੇਲੀ ਤੁਸੀਂ ਫੇਸ ਤੇ ਇਹਦਾ ਜਿਹੜਾ ਵਾ ਇਸਤੇਮਾਲ ਕਰਨਾ ਵਾ, ਕੋਈ ਜ਼ਰੂਰੀ ਨਹੀਂ ਕੱਚਾ ਦੁੱਧ ਚਾਹੀਦਾ ਵਾ। ਜੇ ਤੁਹਾਡੇ ਫੇਸ ਤੇ ਸਾਬਣ ਨਹੀਂ ਮਤਲਬ ਕਿ ਸੂਟ ਕਰਦਾ ਤਾਂ ਤੁਸੀਂ ਕੱਚਾ ਦੁੱਧ ਜਿਹੜਾ ਵਾ ਉਹ ਲੈ ਲਓ, ਜਾਂ ਕੱਚਾ ਨਹੀਂ ਵੀ ਆ, ਕਿਉਂਕਿ ਕੱਚਾ ਦੁੱਧ ਤੇ ਆਪਾਂ ਰੱਖਦੇ ਨਹੀਂ ਜ਼ਿਆਦਾਤਰ, ਤੇ ਉਬਾਲਿਆ ਦੁੱਧ ਹੁੰਦਾ ਵਾ। ਮੈਂ ਜਿਹੜਾ ਉਬਾਲਿਆ ਹੋਇਆ ਹੀ ਦੁੱਧ ਲਿਆ, ਤੁਸੀਂ ਵੀ ਉਬਾਲਿਆ ਹੋਇਆ ਠੰਡਾ, ਨਾਰਮਲ ਠੰਡਾ, ਫਰਿੱਜ ਦਾ ਹੋਵੇ ਜਾਂ ਉੱਦਾਂ, ਕਿਉਂਕਿ ਇਹ ਨਹੀਂ ਕਿ ਕੋਸਾ ਕੋਸਾ ਦੁੱਧ ਹੋਵੇ, ਇਦਾਂ ਦਾ ਨਹੀਂ ਹੋਣਾ ਚਾਹੀਦਾ। ਮੈਂ ਦੁੱਧ ਲੈ ਲਿਆ।
ਮੈਂ ਦੁੱਧ ਦਾ ਸਿਰਫ 2 ਕੁ ਚਮਚ ਪਾਉਣ ਡਈ ਆ, ਤਾਂ ਕਿ ਜ਼ਿਆਦਾ ਫਿਰ ਜੇ ਪਾ ਲਓ ਨਾ ਤੇ ਫਿਰ ਬਹੁਤ ਜ਼ਿਆਦਾ ਮਟੀਰੀਅਲ ਜਿਹੜਾ ਬਣ ਜਾਂਦਾ ਵਾ ਤੇ ਫਿਰ ਉਹਨੂੰ ਵੇਸਟ ਹੁੰਦਾ ਵਾ। ਥੋੜ੍ਹਾ ਜਿਹਾ ਦੁੱਧ ਆਪਾਂ ਘੱਟ ਕਰ ਲਾਂਗੇ, 2 ਚਮਚ ਤੋਂ ਜ਼ਿਆਦਾ ਹੋ ਗਿਆ। ਇਹਦੇ ਵਿੱਚ ਆਪਾਂ ਲਾਵਾਂਗੇ 1 ਚਮਚ ਵੇਸਣ। ਮੈਂ 1 ਚਮਚ ਤੋਂ ਘੱਟ ਪਾਇਆ ਵਾ, ਕਿਉਂਕਿ ਫਿਰ ਜ਼ਿਆਦਾ ਕੁਆਂਟੀਟੀ ਚੀਜ਼ ਬਣ ਜਾਂਦੀ ਨਾ ਜਦੋਂ, ਉਹ ਫਿਰ ਚੀਜ਼ ਵੇਸਟ ਹੁੰਦੀ ਆ। ਵੇਸਣ ਦੇ ਨਾਲ ਆਪਾਂ ਜਿਹੜੀ ਇੱਕ ਚੀਜ਼ ਲਵਾਂਗੇ, ਉਹ ਵਾ ਕਣਕ ਦਾ ਆਟਾ। ਸਭ ਦੇ ਘਰ 'ਚ ਰਹਿੰਦਾ ਵਾ, ਸਾਡੀ ਰਸੋਈ 'ਚ ਵੀ ਰਹਿੰਦਾ ਵਾ, ਡੇਲੀ ਆਪਾਂ ਇਸਤੇਮਾਲ ਕਰ ਸਕਦੇ ਕਣਕ ਦਾ ਆਟਾ। ਮੈਂ ਵੈਸੇ ਬੋਲ 'ਚ ਪਾ ਲਿਆ, ਕੌਲੀ 'ਚ ਪਾ ਲਿਆ, ਤੁਸੀਂ ਚਾਹੋ ਤੇ ਇਹਨੂੰ ਹੱਥ ਤੇ ਵੀ ਪਾ ਕੇ ਇਦਾਂ ਹੀ ਲਾ ਸਕਦੇ ਹੋ, ਜਿੱਦਾਂ 2 ਚਮਚ ਕੁ ਪਾ ਲਿਆ ਹੱਥ ਤੇ ਆਪਣੇ ਤੁਸੀਂ ਦੁੱਧ ਵਿੱਚ ਪਾ ਲਿਆ ਥੋੜ੍ਹਾ ਜਿਹਾ ਆਟਾ, ਥੋੜ੍ਹਾ ਜਿਹਾ ਵਿੱਚ ਪਾ ਲਓ ਵੇਸਣ। ਆਪਾਂ ਤੁਹਾਨੂੰ ਦੱਸਾਂਗੇ ਕਿ ਕਿਸ ਤਰ੍ਹਾਂ ਆਪਾਂ ਸਾਬਣ ਦੀ ਜਗ੍ਹਾ ਇਹਦਾ ਇਸਤੇਮਾਲ ਕਰ ਸਕਦੇ ਹਾਂ। ਪੂਰਾ ਸਿਆਲ ਕਰੋ, ਭਾਵੇਂ ਤੁਸੀਂ ਹਮੇਸ਼ਾ ਰੈਗੂਲਰ ਕਰੋ। ਇਹ ਇਸ ਤਰ੍ਹਾਂ ਦੀ ਚੀਜ਼ ਬਣਨੀ ਕਿ ਤੁਹਾਨੂੰ ਜਿਹੜੀ ਆ ਇਹਦਾ ਫਾਇਦਾ ਵੀ ਹੋਣਾ ਵਾ, ਤੁਹਾਨੂੰ ਇਹ ਔਖੀ ਵੀ ਨਹੀਂ ਲੱਗਣੀ ਬਣਾਉਣੀ। ਜੇ ਤੁਹਾਨੂੰ ਥੋੜ੍ਹਾ ਜਿਹਾ ਲੱਗਦਾ ਕਿ ਮੈਨੂੰ ਮਤਲਬ ਕਿ ਅਣਗਹਿਲੀ ਹੋ ਜਾਂਦੀ, ਚੇਤਾ ਭੁੱਲ ਜਾਂਦਾ, ਫਿਰ ਇੱਦਾਂ ਇੱਕ ਦੋ ਭਾਂਡੇ ਲਬੇੜਨੇ ਪੈਂਦੇ ਆ, ਕਿਉਂਕਿ ਇਸ ਤਰ੍ਹਾਂ ਫਿਰ ਜਿਹੜੇ ਭਾਂਡੇ ਆ ਉਹ ਤੇ ਖਰਾਬ ਹੁੰਦੇ ਹੀ ਆ। ਮੈਂ ਜਿਸ ਤਰ੍ਹਾਂ ਤੁਹਾਨੂੰ ਦੱਸਿਆ, ਆਟਾ, ਵੇਸਣ ਜੋ ਵੀ ਆ, ਤੁਸੀਂ ਪਾ ਕੇ ਦੋਵੇਂ ਚੀਜ਼ਾਂ ਆਪਣੇ ਬਾਥਰੂਮ ਦੇ ਵਿੱਚ ਇੱਕ ਛੋਟੀਆਂ ਜਿਹੀਆਂ ਡੱਬੀਆਂ 'ਚ ਰੱਖ ਲਓ ਤੇ ਦੁੱਧ ਦੇ ਜਦੋਂ ਤੁਸੀਂ ਨਹਾਉਣ ਜਾਣਾ ਜਾਂ ਜਦੋਂ ਵੀ ਤੁਸੀਂ ਫੇਸ ਸਾਫ਼ ਕਰਨਾ, ਦੁੱਧ ਨੂੰ ਆਪਣੇ ਹੱਥ ਤੇ ਪਾ ਲਓ ਇੱਕ ਚਮਚ, ਉੱਤੋਂ ਪਾ ਕੇ ਥੋੜ੍ਹਾ ਜਿਹਾ ਆਟਾ, ਤੁਸੀਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਤੇ ਤੁਸੀਂ ਲਾ ਲਓ। ਕੋਈ ਜ਼ਰੂਰੀ ਨਹੀਂ ਹੈ, ਕਿਉਂਕਿ ਹੱਥ ਦੇ ਨਾਲ ਵੀ ਬਹੁਤ ਵਧੀਆ, ਬਹੁਤ ਵਧੀਆ ਜਿਹੜਾ ਵਾ ਮਿਲ ਜਾਂਦਾ ਵਾ, ਮਿਕਸ ਹੋ ਜਾਂਦਾ ਵਾ। ਦੇਖ ਸਕਦੇ ਜੀ, ਇਹ ਜਿਹੜਾ ਵਾ ਪਤਲਾ ਵਾ, ਠੀਕ ਹੈ, ਪਤਲਾ ਵਾ। ਇਹਨੂੰ ਆਪਾਂ ਥੋੜ੍ਹਾ ਜਿਹਾ ਗਾੜ੍ਹਾ ਕਰਨਾ, ਕਿਉਂਕਿ ਫਿਰ ਗਾੜ੍ਹਾ ਹੋਊਗਾ ਤੇ ਫਿਰ ਟਿਕੂਗਾ, ਪਤਲਾ ਜਿਹੜਾ ਨਾ ਡਿੱਗਦਾ ਵਾ। ਮੈਂ ਆਟਾ ਪਾ ਲਿਆ ਹੋਰ ਇਹਦੇ 'ਚ ਥੋੜ੍ਹਾ ਜਿਹਾ, ਅੱਧੇ ਚਮਚ ਤੋਂ, ਮੇਰਾ ਚਮਚ ਵੀ ਵੱਡਾ ਵਾ, ਆਟਾ ਹੀ ਪਾਇਆ ਵਾ, ਵੇਸਣ ਦਾ ਬਹੁਤ ਘੱਟ ਇਸਤੇਮਾਲ ਕੀਤਾ ਵਾ, ਕਿਉਂਕਿ ਮੈਂ ਤੁਹਾਨੂੰ ਦੱਸਿਆ ਜਿਸ ਤਰ੍ਹਾਂ ਕਿ ਡੇਲੀ ਦੀ ਜਿਹੜੀ ਆਪਾਂ ਰੂਟੀਨ ਵਿੱਚ ਵਰਤਾਂਗੇ ਚੀਜ਼ ਇਹੋ ਜਿਹੀ ਕਿ ਜਿਹੜੀ ਆਪਣੇ ਘਰ 'ਚ ਮੌਜੂਦ ਰਵੇ, ਜਿਹੜੀ ਕਿ ਸਾਨੂੰ ਚਿੰਤਾ ਨਾ ਰਵੇ ਕਿ ਅੱਜ ਖਤਮ ਹੋ ਗਿਆ ਵਾ ਤੇ ਕੱਲ੍ਹ ਕੀ ਲਗਾਉਣਾ ਵਾ। ਦੇਖ ਲਓ, ਵਧੀਆ ਬਣ ਗਿਆ। ਸਭ ਤੋਂ ਪਹਿਲਾਂ ਤੇ ਇਹਦਾ ਜਿਹੜਾ ਮੈਂ ਇਸਤੇਮਾਲ ਆ ਉਹ ਫੇਸ ਤੇ ਕਰਨ ਡਈ ਆ, ਠੀਕ ਆ।
ਜੇ ਇਹਨੂੰ ਮੈਂ ਥੋੜ੍ਹਾ ਜਿਹਾ ਗਾੜ੍ਹਾ ਨਹੀਂ ਕਰਦੀ ਨਾ, ਤੇ ਇਹ ਫੇਸ ਤੋਂ ਫਿਰ ਡਿੱਗਣਾ ਹੀ ਥੱਲੇ, ਠੀਕ ਆ। ਹੁਣ ਇਹਨੂੰ ਮੈਂ ਥੋੜ੍ਹਾ ਜਿਹਾ ਗਾੜ੍ਹਾ ਰੱਖਿਆ ਵਾ, ਫਿਰ ਮੈਂ ਤੁਹਾਨੂੰ ਦੱਸ ਦੂੰਗੀ ਕਿ ਇਹਨੂੰ ਆਪਾਂ ਕਿਸ ਤਰ੍ਹਾਂ ਆਪਣੇ, ਜਦੋਂ ਆਪਾਂ ਮਲਣਾ ਵਾ ਨਾ ਚਿਹਰੇ ਨੂੰ, ਤੇ ਕਿਸ ਤਰ੍ਹਾਂ ਆਪਾਂ ਇਹਨੂੰ ਲਾਹ ਸਕਦੇ ਹਾਂ। ਦੇਖੋ, ਠੀਕ ਹੈ, ਲਗਾ ਲਿਆ। ਇਹ ਨਹੀਂ ਆ ਕਿ ਇਹਨੂੰ ਲਗਾ ਕੇ ਰੱਖਣਾ, ਇਹਨੂੰ ਲਗਾ ਕੇ ਕੁਛ ਨਹੀਂ ਰੱਖਣਾ ਵਾ। ਤੁਸੀਂ ਇਹਨੂੰ ਲਗਾਉਂਦਿਆਂ ਸਾਥ ਆਪਣੇ ਫੇਸ ਤੇ ਉਸੇ ਟਾਈਮ 1-2 ਮਿੰਟ ਮਲ ਕੇ ਮੂੰਹ ਧੋ ਲਓ। ਇਹ ਲੰਮਾ ਚੌੜਾ ਕੰਮ ਨਹੀਂ ਹੁੰਦਾ ਵਾ, ਜਿਹੜਾ ਆਪਾਂ ਇੱਦਾਂ ਰੈਗੂਲਰ ਇਸਤੇਮਾਲ ਕਰਨਾ ਨਾ। ਤੇ ਮੈਂ ਸਾਰੀ ਚੰਗੀ ਤਰ੍ਹਾਂ ਸਾਫ਼ ਕਰ ਲਿਆ, ਦੇਖੋ ਕੌਲੀ, ਤੇ ਆਹ ਲਗਾ ਲਿਆ, ਠੀਕ। ਇਹਨੂੰ ਮੈਂ ਕਰ ਲਿਆ ਇਸ ਤਰ੍ਹਾਂ, ਕਿਉਂਕਿ ਹੁਣ ਆਹ ਦੇਖੋ, ਇੱਥੇ ਲਗਾ ਲਿਆ, ਆਹ ਵਾਲੇ ਹੱਥ ਨੂੰ ਲਗਾ ਲਿਆ ਇੱਧਰ, ਓਕੇ, ਬਾਹਾਂ ਤੇ ਲਗਾ ਲਿਆ, ਕੜੇ ਨੂੰ ਪਿੱਛੇ ਕਰ ਦਿੰਦੇ ਆਪਾਂ, ਦੇਖ ਸਕਦੇ ਜੀ। ਕਿਉਂਕਿ ਫੇਸ ਤੇ ਆਪਾਂ ਹਮੇਸ਼ਾ ਹੀ ਵੀਡੀਓ ਬਣਾਉਂਦੇ ਆ ਕਿ ਆਪਾਂ ਫੇਸ ਤੇ ਕੀ ਕੀ ਲਗਾ ਸਕਦੇ ਹਾਂ। ਇਸ ਲਈ ਅੱਜ ਮੈਂ ਤੁਹਾਨੂੰ ਦੱਸਿਆ ਕਿ ਆਪਾਂ ਫੇਸ ਤੋਂ ਇਲਾਵਾ ਵੀ ਆਪਣੀਆਂ ਜਿਹੜੀਆਂ ਸਕਿਨ ਹੁੰਦੀ ਆ, ਬਾਹਾਂ ਹੋਈਆਂ, ਹੱਥ ਹੋਏ, ਇਹਨਾਂ ਨੂੰ ਵੀ ਜਿਹੜੀ ਆ ਕੇਅਰ ਦੀ ਬਹੁਤ ਜ਼ਰੂਰਤ ਹੁੰਦੀ ਆ। ਆ ਦੇਖੋ, ਹੁਣ ਜਿਹੜੇ ਆ ਆਟਾ ਵਾ ਨਾ, ਉਹ ਹੱਥ ਨਹੀਂ ਚੱਲਣ ਦਿਆ। ਜਿੱਦਾਂ ਆਪਾਂ ਇਸ ਤਰ੍ਹਾਂ ਮਲਣਾ ਨਾ, ਵੈਸੇ ਤਾਂ ਮੈਂ ਤੁਹਾਨੂੰ ਦੱਸਿਆ ਕਿ ਇਹਨੂੰ 2 ਤੋਂ 3 ਮਿੰਟ ਹੀ ਮਲੋ, ਕੋਈ ਜ਼ਿਆਦਾ ਤੁਹਾਨੂੰ ਮਲਣ ਦੀ ਜ਼ਰੂਰਤ ਨਹੀਂ ਗੀ। ਇਹ ਨਹੀਂ ਆ ਕਿ ਮਤਲਬ 5-7 ਮਿੰਟ ਮਲਣਾ ਵਾ, ਇਦਾਂ ਦੀ ਕੋਈ ਗੱਲ ਨਹੀਂ। ਥੋੜ੍ਹਾ ਜਿਹਾ ਮੈਂ ਦੁੱਧ ਲਾ ਲਿਆ, ਤੁਸੀਂ ਦੁੱਧ ਦੀ ਜਗ੍ਹਾ ਬਾਅਦ ਚ ਪਾਣੀ ਵੀ ਲਾ ਕੇ ਮਲ ਸਕਦੇ ਆ, ਠੀਕ ਹੈ। ਦੁੱਧ ਦੀ ਜਗ੍ਹਾ ਪਾਣੀ ਲਾ ਲਓ, ਕੁਛ ਨਹੀਂ, ਬਸ ਇਸ ਤਰ੍ਹਾਂ। ਆ ਜਿਹੜੇ ਸਾਡੇ ਵਿੱਡ ਹੁੰਦੇ ਨਾ, ਇਹ ਜਿਹੜੇ ਕਾਲੇ ਹੋ ਜਾਂਦੇ ਆ, ਇਹਨਾਂ ਨੂੰ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੁਸੀਂ ਉਂਗਲ ਦੀ ਮਦਦ ਦੇ ਨਾਲ ਇਦਾਂ ਸਾਫ਼ ਕਰ ਲਓ, ਠੀਕ ਹੈ। ਇਸ ਤਰ੍ਹਾਂ ਸਾਰੇ ਦੇਖੋ, ਹੁਣ ਮੈਂ ਤੁਹਾਨੂੰ 2 ਮਿੰਟ ਹੋ ਗਏ ਲੱਗੇ ਨੂੰ। ਇਸ ਤਰ੍ਹਾਂ ਹੀ ਤੁਸੀਂ ਫੇਸ ਤੇ ਵੀ ਦੁੱਧ ਨਹੀਂ ਮੁੜ ਕੇ ਲਾਉਣਾ, ਪਾਣੀ ਲਾ ਲੈਣਾ ਵਾ। ਪਾਣੀ ਦੇ ਨਾਲ ਹੀ ਤੁਸੀਂ ਆਪਣਾ ਜਿਹੜਾ ਮੂੰਹ ਆ ਚੰਗੀ ਤਰ੍ਹਾਂ ਮਲ ਕੇ ਧੋ ਦੇਣਾ ਵਾ। ਦੇਖੋ, ਦੇਖ ਸਕਦੇ ਜੀ, ਮੈਂ ਫੇਸ ਕਰ ਲਿਆ ਪੂਰਾ ਸਾਫ਼, 2 ਮਿੰਟ ਤੋਂ ਵੱਧ ਨਹੀਂ ਰੱਖਿਆ। ਔਰ ਇਹ ਵਾਲੀ ਚੀਜ਼ ਜਿਹੜੀ ਤੁਸੀਂ ਆ, ਇਹ ਵਾਲੀ ਚੀਜ਼ ਤੁਸੀਂ ਬਾਥਰੂਮ ਏਰੀਏ 'ਚ ਕਰੋਗੇ ਤੇ ਜ਼ਿਆਦਾ ਤੁਹਾਨੂੰ ਵਧੀਆ ਰਹੂਗਾ, ਕਿਉਂਕਿ ਮੈਨੂੰ ਵੀਡੀਓ ਬਣਾਉਣੀ ਸੀ, ਇਸ ਕਰਕੇ ਮੈਨੂੰ ਇੱਧਰ ਸ਼ੂਟ ਕਰਨਾ ਪਿਆ। ਦੇਖੋ, ਜਿਸ ਤਰ੍ਹਾਂ ਮੈਂ ਵਿੱਚ ਜਿਹੜੀ ਕਲਿੱਪ ਆ ਉਹ ਪਾ ਦੂੰਗੀ ਕਿ ਕਿਸ ਤਰ੍ਹਾਂ ਆਪਾਂ ਜਦੋਂ ਉਹਨੂੰ ਪਾਣੀ ਦੇ ਨਾਲ ਲਾਇਆ ਤੇ ਕਿੰਨੀ ਜ਼ਿਆਦਾ ਉਹਦੀ ਜਿਹੜੀ ਮੈਲ ਸੀ ਉਹ ਨਿਕਲੀ। ਠੀਕ ਹੈ।
ਇਹ ਦੇਖੋ, ਬਿਲਕੁਲ ਕੈਮੀਕਲ ਫ੍ਰੀ ਇੱਕਦਮ। ਜਿਨ੍ਹਾਂ ਦੇ ਫੇਸ ਤੇ ਸਾਬਣ ਜਿਹੜਾ ਵਾ ਨਹੀਂ ਸੂਟ ਕਰਦਾ ਵਾ, ਉਹ ਨਾ ਲਗਾਉਣ। ਔਰ ਆਹ ਵਾਲੀ ਜਿਹੜੀ ਚੀਜ਼ ਆ, ਤੁਸੀਂ ਡੇਲੀ ਟਰਾਈ ਕਰ ਸਕਦੇ ਜੇ। ਇਹਦਾ ਕੋਈ ਵੀ ਤੁਹਾਨੂੰ ਸਾਈਡ ਇਫੈਕਟ ਵੀ ਨਹੀਂ ਆ ਔਰ ਬਿਲਕੁਲ ਆਰਾਮ ਨਾਲ ਘਰੇ ਰਹਿੰਦੀ ਆ। ਬਾਕੀ ਕਿਸ ਤਰ੍ਹਾਂ ਦੀ ਲੱਗੀ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਬਾਕੀ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ, ਧੰਨਵਾਦ ਜੀ।